ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸੂੰਗਰਿਆਂ ਦੀ ਤੜਕੇ ਵਾਲੀ ਚਟਨੀ ਬਣਾ ਕੇ ਤਿਆਰ ਕਰਾਂਗੇ। ਉਸ ਦੇ ਲਈ ਕੁੰਡੇ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਥੋੜਾ ਜਿਹਾ ਰਗੜ ਲਵਾਂਗੇ। ਫਿਰ ਹਰੀਆਂ ਮਿਰਚਾਂ ਪਾਵਾਂਗੇ ਦੋ। ਹਰੀਆਂ ਮਿਰਚਾਂ ਨੂੰ ਵੀ ਚੰਗੀ ਤਰ੍ਹਾਂ ਰਗੜ ਲਵਾਂਗੇ ਤਾਂ ਕਿ ਇਹਨਾਂ ਦੇ ਵਿੱਚ ਬੀਜ ਨਾ ਰਹਿਣ, ਇਸ ਦੇ ਲਈ ਚੰਗੀ ਤਰ੍ਹਾਂ ਰਗੜ ਲਵਾਂਗੇ ਹਰੀਆਂ ਮਿਰਚਾਂ ਨੂੰ ਤੇ ਬਰੀਕ ਕਰ ਲਵਾਂਗੇ। ਜੇਕਰ ਆਪਾਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹਾਂ ਜੀ, ਤਾਂ ਆਪਾਂ ਮਿਰਚਾਂ ਹੋਰ ਪਾ ਸਕਦੇ ਹਾਂ ਚਟਨੀ ਦੇ ਵਿੱਚ। ਇਹ ਚਟਨੀ ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ, ਜੇ ਕਈ ਵਾਰ ਆਪਣੇ ਘਰ ਦੇ ਵਿੱਚ ਸਬਜ਼ੀ ਨਾ ਹੋਵੇ ਤਾਂ ਆਪਾਂ ਇਸ ਤਰੀਕੇ ਨਾਲ ਚਟਨੀ ਬਣਾ ਕੇ ਖਾਵਾਂਗੇ ਤੇ ਚਟਨੀ ਬਹੁਤ ਟੇਸਟੀ ਲੱਗੇਗੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਆਪਣੇ ਚੈਨਲ ਤੇ ਰੋਜ਼ ਨਵੀਂ ਵੀਡੀਓ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਚੰਗੀ ਤਰ੍ਹਾਂ ਰਗੜ ਲਵਾਂਗੇ ਚਟਨੀ ਨੂੰ। ਫਿਰ 4 ਅਦਰਕ ਦੇ ਟੁਕੜੇ ਪਾਵਾਂਗੇ। ਅੱਜ ਆਪਾਂ ਇਸ ਚਟਨੀ ਨੂੰ ਕੁੰਡੇ ਦੇ ਵਿੱਚ ਹੀ ਕੁੱਟ ਕੇ ਤਿਆਰ ਕਰਾਂਗੇ ਜੀ। ਵੈਸੇ ਤਾਂ ਆਪਾਂ ਇਸ ਨੂੰ ਗ੍ਰਾਈਂਡ ਵੀ ਕਰ ਸਕਦੇ ਹਾਂ, ਪਰ ਇਸ ਤਰੀਕੇ ਦੀ ਬਣੀ ਹੋਈ ਚਟਨੀ ਹੋਰ ਵੀ ਟੇਸਟੀ ਲੱਗਦੀ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਆਪਾਂ ਇਸ ਚਟਨੀ ਦੇ ਵਿੱਚ ਸੁੱਕੀਆਂ ਲਾਲ ਮਿਰਚਾਂ ਵੀ ਪਾ ਸਕਦੇ ਹਾਂ ਜੀ, ਜੇਕਰ ਆਪਾਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹਾਂ ਤਾਂ। ਚਟਨੀ ਨੂੰ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਫਿਰ ਚੰਗੀ ਤਰ੍ਹਾਂ ਬਰੀਕ ਹੋਣ ਤੇ ਇਸ ਦੇ ਵਿੱਚ ਸੂੰਗਰੇ ਪਾਵਾਂਗੇ। ਸਾਰੇ ਸੂੰਗਰਿਆਂ ਨੂੰ ਪਾਵਾਂਗੇ, ਫਿਰ ਚੰਗੀ ਤਰ੍ਹਾਂ ਕੁੱਟ ਲਵਾਂਗੇ ਚਟਨੀ ਨੂੰ। ਇੱਥੇ ਮੈਂ ਇੱਕ ਕੌਲੀ ਦੇ ਕਰੀਬ ਸੂੰਗਰੇ ਪਾਏ ਨੇ ਜੀ। ਆਪਾਂ ਸੂੰਗਰਿਆਂ ਦੀ ਸਬਜ਼ੀ ਤਾਂ ਖਾਂਦੇ ਹੀ ਰਹਿੰਦੇ ਹਾਂ ਜੀ, ਪਰ ਇਸ ਤਰੀਕੇ ਨਾਲ ਜੇ ਆਪਾਂ ਚਟਨੀ ਬਣਾ ਕੇ ਖਾਵਾਂਗੇ ਤੇ ਚਟਨੀ ਵੀ ਬਹੁਤ ਟੇਸਟੀ ਬਣਦੀ ਹੈ। ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ, ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਤੇ ਜਾ ਕੇ ਆਲ ਕਰ ਦਿਓ ਜੀ, ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਮੇਂ-ਸਮੇਂ ਤੇ ਮਿਲਦੀ ਰਹੇਗੀ।
ਇਸ ਤਰੀਕੇ ਨਾਲ ਕੁੰਡੇ ਦੇ ਵਿੱਚ ਬਣੀ ਹੋਈ ਚਟਨੀ ਜੀ, ਦੂਸਰੀ ਚਟਨੀ ਜੋ ਕਿ ਆਪਾਂ ਗ੍ਰਾਈਂਡ ਕਰਕੇ ਬਣਾਉਂਦੇ ਹਾਂ, ਉਸ ਦੇ ਨਾਲੋਂ ਵੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀ ਹੈ। ਸੂੰਗਰਿਆਂ ਦੇ ਆਪਾਂ ਤਿੱਖੇ ਹਿੱਸੇ ਨਹੀਂ ਪਾਵਾਂਗੇ ਜੀ, ਉਹ ਤਿੱਖੇ ਹੁੰਦੇ ਨੇ, ਇਸ ਕਰਕੇ ਉਹ ਕੁੱਟਣ ਦੇ ਵਿੱਚ ਵੀ ਦਿੱਕਤ ਆਉਂਦੀ ਹੈ। ਇਸ ਦੇ ਲਈ ਆਪਾਂ ਸੂੰਗਰਿਆਂ ਦੇ ਤਿੱਖੇ ਹਿੱਸੇ ਨਹੀਂ ਪਾਵਾਂਗੇ। ਫਿਰ ਜਦੋਂ ਸੂੰਗਰੇ ਚੰਗੀ ਤਰ੍ਹਾਂ ਬਰੀਕ ਹੋ ਜਾਣ, ਫਿਰ ਆਪਾਂ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਵਾਂਗੇ ਜੀ, ਚਟਨੀ ਦੇ ਵਿੱਚ ਹਰੇ ਧਨੀਏ ਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਹਰਾ ਧਨੀਆ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਕੁੱਟ ਲਵਾਂਗੇ ਚਟਨੀ ਨੂੰ। ਜੇਕਰ ਕਈ ਵਾਰ ਆਪਣਾ ਸਬਜ਼ੀਆਂ ਖਾ ਖਾ ਕੇ ਮਨ ਅੱਕ ਜਾਂਦਾ ਜੀ, ਆਪਾਂ ਇਸ ਤਰੀਕੇ ਨਾਲ ਚਟਨੀ ਬਣਾ ਕੇ ਖਾਵਾਂਗੇ ਤੇ ਚਟਨੀ ਬਹੁਤ ਟੇਸਟੀ ਲੱਗੇਗੀ। ਚਟਨੀ ਨੂੰ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਸਾਰੀ ਚਟਨੀ ਨੂੰ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਫਿਰ ਜਦੋਂ ਚਟਨੀ ਚੰਗੀ ਤਰ੍ਹਾਂ ਬਰੀਕ ਹੋ ਜਾਵੇ, ਆਪਾਂ ਇਸ ਦੇ ਵਿੱਚ ਪਿਆਜ਼ ਪਾਵਾਂਗੇ। ਇੱਥੇ ਮੈਂ ਦੋ ਵੱਡੇ ਸਾਈਜ਼ ਦੇ ਇਸ ਤਰੀਕੇ ਨਾਲ ਲੰਬੇ ਲੰਬੇ ਕੱਟ ਕੇ ਪਿਆਜ਼ ਪਾਏ ਨੇ। ਸਰਦੀਆਂ ਦੇ ਵਿੱਚ ਇਹ ਚਟਨੀ ਬਹੁਤ ਟੇਸਟੀ ਲੱਗਦੀ ਹੈ ਜੀ। ਆਪਾਂ ਇਸ ਚਟਨੀ ਨੂੰ ਰੋਟੀ ਜਾਂ ਪਰੌਂਠੇ ਦੇ ਨਾਲ ਖਾਵਾਂਗੇ ਤੇ ਇਹ ਚਟਨੀ ਬਹੁਤ ਟੇਸਟੀ ਲੱਗੇਗੀ, ਕਿਉਂਕਿ ਆਪਾਂ ਇਸ ਚਟਨੀ ਨੂੰ ਤੜਕਾ ਲਗਾਵਾਂਗੇ ਜੀ। ਆਪਾਂ ਇਸ ਚਟਨੀ ਨੂੰ ਸਬਜ਼ੀ ਦੀ ਜਗ੍ਹਾ ਵੀ ਖਾ ਸਕਦੇ ਹਾਂ। ਇਹ ਚਟਨੀ ਬਹੁਤ ਈਜ਼ੀਲੀ ਬਣ ਕੇ ਤਿਆਰ ਹੁੰਦੀ ਹੈ ਜੀ। ਆਪਾਂ ਚਟਨੀ ਨੂੰ ਕੁੱਟ ਕੇ ਚੰਗੀ ਤਰ੍ਹਾਂ ਬਰੀਕ ਕਰ ਲਵਾਂਗੇ। ਹੁਣ ਚਟਨੀ ਕੁੱਟ ਕੇ ਤਿਆਰ ਹੈ ਜੀ। ਆਪਾਂ ਇਸ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ। ਸਾਰੀ ਚਟਨੀ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਹੁਣ ਇੱਥੇ ਮੈਂ ਚਟਨੀ ਨੂੰ ਕੌਲੀ ਦੇ ਵਿੱਚ ਕੱਢ ਲਿਆ ਹੈ। ਹੁਣ ਆਪਾਂ ਚਟਨੀ ਨੂੰ ਤੜਕਾ ਲਗਾ ਲਵਾਂਗੇ। ਹੁਣ ਆਪਾਂ ਚਟਨੀ ਨੂੰ ਤੜਕਾ ਲਗਾ ਲਵਾਂਗੇ। ਇੱਥੇ ਮੈਂ ਇੱਕ ਪੈਨ ਦੇ ਵਿੱਚ ਇੱਕ ਚਮਚ ਦੇਸੀ ਘਿਓ ਲਿਆ ਹੈ। ਚਟਨੀ ਪਾਵਾਂਗੇ ਜੋ ਕਿ ਆਪਾਂ ਤਿਆਰ ਕਰਕੇ ਰੱਖੀ ਸੀ।
ਚਟਨੀ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ, ਚਟਨੀ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਸ ਤਰੀਕੇ ਨਾਲ ਚਟਨੀ ਨੂੰ ਤੜਕਾ ਲਗਾਉਣ ਦੇ ਨਾਲ ਇਹ ਚਟਨੀ ਸਬਜ਼ੀ ਦੀ ਤਰ੍ਹਾਂ ਬਣ ਜਾਏਗੀ ਜੀ। ਮੈਂ ਇੱਥੇ ਚਟਨੀ ਨੂੰ ਸਿੰਪਲ ਹੀ ਰੱਖਿਆ ਹੈ ਜੀ। ਆਪਾਂ ਇਸ ਚਟਨੀ ਦੇ ਵਿੱਚ ਟਮਾਟਰ ਵੀ ਪਾ ਸਕਦੇ ਹਾਂ। ਹੁਣ ਚਟਨੀ ਨੂੰ ਚੰਗੀ ਤਰ੍ਹਾਂ ਤੜਕਾ ਲੱਗ ਚੁੱਕਿਆ ਹੈ। ਆਪਾਂ ਸਾਰੀ ਚਟਨੀ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਇਸ ਤਰੀਕੇ ਨਾਲ ਆਪਣੀ ਸਿੰਪਲ ਜਿਹੀ ਚਟਨੀ ਬਣ ਕੇ ਤਿਆਰ ਹੈ ਜੀ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।